ਇੱਕ ਨੌਜਵਾਨ ਜਿਹੜਾ ਵਾ ਧੀਰਜ ਕੁਮਾਰ ਹੈ ਇਹ ਵਾਸੀ ਸੰਗਰੂਰ ਦਾ ਧੀਰਜ ਸ਼ਰਮਾ ਇਹ ਜਿਹੜਾ ਅਸਲੇ ਦਾ ਕਾਰੋਬਾਰ ਕਰਦਾ ਔਰ ਇਹ ਕੋਈ ਖੇਪ ਲੈਣ ਵਾਸਤੇ ਬਾਰਡਰ ਸਾਈਡ ਨੂੰ ਆਇਆ ਆਂਦੇ ਆਇਆ ਤਰਫ ਸਾਡੇ ਐਸਟੂ ਅਤੇ ਉਹਦੀਸ ਟੀਮ ਨੇ ਅਮਨ ਉਹਨਾਂ ਨੇ ਇਹਨੂੰ ਇਨਟਿਸੈਪਟ ਕੀਤਾ ਤਲਾਸ਼ੀ ਲਈ ਇਹਦੇ ਕੋਲ ਤਿੰਨ ਪਿਸਟਲ 32 ਬੋਰ ਮੈਗਜ਼ੀਨ ਸਮੇਤ ਦੋ ਗਲੋਬ ਕ੍ਰਿਸਟਲ 9mm ਦੇ ਤੇ ਇੱਕ ਹੌਂਡਾ ਸਿਟੀ ਕਾਰ PP13A K 1349 ਅਤੇ 3000 ਦੇ ਪਾਕਟ ਚੋਟ ਡਰਗ ਮੰਨੀ ਵੀ ਮਿਲੀ ਹੈ ਨਹੀਂ ਨਹੀਂ ਇਹਨੇ ਡਰੈਕਟ ਮੰਗਾਇਆ ਇਹ ਔਰ ਇਹ ਅੱਗੇ ਵੀ ਕਨਸਾਈਨਮੈਂਟ ਆ ਲੈ ਚੁੱਕਾ ਸਾਡੇ ਜਿਹੜਾ ਸਕੰਜੇ 'ਚ ਪਹਿਲੀ ਵਾਰ ਹੀ ਆਇਆ ਇਹਦੀ ਅਸੀਂ ਛਾਂਬਿੰਗ ਕਰੀਏ ਸਤਿੰਦਰ ਸਿੰਘ ਆਈਜੀਐਸ ਅਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਇਨਾਂ ਦੇ ਸਖਤ ਹਦਾਇਤਾਂ ਤੇ ਜਿਹੜਾ ਇੱਕ ਜਿਸ ਤਰ੍ਹਾਂ ਯੁੱਧ ਨਸ਼ਾ ਵਾਂਗੂ ਚੱਲ ਰਿਹਾ ਹੈ ਅਤੇ ਆਮ ਸੈਕਟਰੀ ਦੇ ਤਹਿਤ ਉਸ ਜਿਹੜੇ ਆ ਸਮਰੱਥਲਰ ਗਤੀਵਿਧੀਆਂ ਜਿਹੜੀਆਂ ਬਾਰਡਰ ਤੇ ਕਰ ਰਹੇ ਉਹਨਾਂ ਤਹਿਤ ਸਾਨੂੰ ਕੱਲ ਮੁਖ ਅਫਸਰ ਸਾੜਾ ਜਿਹੜਾ ਕਿੰਡਾ ਸਾਡੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਧੀਰਜ ਕੁਮਾਰ ਹੈ ਇਹ ਵਾਸੀ ਸੰਗਰੂਰ ਦਾ ਦੀਰੇ ਸ਼ਰਮਾ ਇਹ ਜਿਹੜਾ ਅਸਲੀ ਦਾ ਕਾਰੋਬਾਰ ਕਰਦਾ ਔਰ ਇਹ ਕੋਈ ਖੇਪ ਲੈਣ ਵਾਸਤੇ ਬਾਰਡਰ ਸਾਈਡ ਨੂੰ ਆਇਆ ਪਰ ਸਾਡੀ ਇਨਫਰਮੇਸ਼ਨ ਸਹੀ ਹੁੰਦੇ ਹੋਇਆ ਤੁਰੰਤ ਸਾਡੇ ਐਸਐਸਓ ਅਤੇ ਉਹਦੀs ਟੀਮ ਨੇ ਅਮਨ ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਔਰ ਇਹਨੂੰ ਰੋਕੇ ਇਹਦੀ ਜਿਹੜੀ ਆ ਤਲਾਸ਼ੀ ਲਈ ਇਹਦੇ ਕੋਲ ਤਿੰਨ ਪਿਸਟਲ 32 ਬੋਰ ਮੈਗਜ਼ੀਨ ਸਮੇਤ ਦੋ ਗਲੌਕ ਪਿਸਟਲ 9mm ਦੇ ਤੇ ਇੱਕ Honda City ਕਾਰ ਦੀ ਪੀਪੀ 3AK 1339 ਅਤੇ 3000 ਦੇ ਪਾਕਟ ਚੋਂ ਡਰਗ ਮਣੀ ਵੀ ਮਿਲੀ ਹੈ ਇਹਨੂੰ ਗ੍ਰਫਤਾਰ ਕੀਤਾ ਇੱਕ ਇੱਕ ਤੋਂ ਮੋਬਾਈਲ ਫੋਨ ਵੀ ਮਿਲਿਆ ਇਹਦੇ ਟੈਂਪਸ ਅਸੀਂ ਥਾਣਾ ਘਰੇਂਡਾ ਵਿਖੇ 161 ਨੰਬਰ ਮਕਦਮਾ ਜਿਹੜਾ ਅੰਡਰ ਸੈਕਸ਼ਨ 25 59 ਆਰਮ ਸੈਕਟਰ ਦੇ ਤਹਿਤ ਦਰਜ ਕੀਤਾ ਔਰ ਇਹ ਪੰਜ ਪਿਸਟਲਸ ਜਿਹੜੇ ਆ ਇਹ ਬਾਹਰੋਂ ਜਿਹੜੀ ਆ ਪਾਕਿਸਤਾਨ ਸਾਈਡ ਤੋਂ ਕਨਸਾਈਨਮੈਂਟ ਲੈ ਕੇ ਆਇਆ ਸੀਗਾ ਉਹ ਅਸੀਂ ਇਹਨੂੰ ਜਿਹੜਾ ਵਾ ਤਬੋਛ ਲਿਆ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਕੁਝ ਹੋਰ ਬੰਦਿਆਂ ਦੇ ਨਾਮ ਨੇ ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਇਹਨੇ ਡਾਇਰੈਕਟ ਪਾਕਿਸਤਾਨ ਤੋਂ ਮੰਗਵਾਈ ਸੀ ਜਾਂ ਇਥੋਂ ਕਿਸੇ ਦੇ ਥਰੂ ਮਾਰਤਾਈ ਉਹਨਾਂ ਕੋਲੋਂ ਲੈਣਾ ਹੈ ਨਹੀਂ ਨਹੀਂ ਇਹਨੇ ਡਾਇਰੈਕਟ ਮੰਗਾਇਆ ਇਹ ਹੋਰ ਇਹ ਅੱਗੇ ਵੀ ਕਨਸਾਈਨਮੈਂਟਾਂ ਲੈ ਚੁੱਕਾ ਸਾਡੇ ਜਿਹੜਾ ਸਕੰਜੀ ਚ ਪਹਿਲੀ ਵਾਰ ਹੀ ਆਇਆ ਇਹਦੀ ਅਹਿਸ਼ਾਨਬਿੰਗ ਕਰ ਰਹੇ ਗਾਹਾਂ ਦੇ ਰੂਪ ਤੋਂ ਦੱਸੇ ਚਲੋ ਦਾਂ ਲੈ ਸੌਰੀ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ ਕਿਉਂਕਿ ਉਹ ਫਿਰ ਪਤਾ ਚਣਗੇ ਸਾਰੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਵੀ ਤੁਹਾਨੂੰ ਜਲਦੀ ਉਹਦਾ ਖੁਲਾਸਾ ਕਰਾਂਗੇ ਉਹਨਾਂ ਨੂੰ ਫੜ। ਇੱਥੇ ਲੋਕਲ ਪਰਸਨ ਦੇ ਵੀ ਜਿਹੜੇ ਦੇ ਹੱਥ ਲੈਂਦਾ ਹੈਗਾ ਬਾਰਡਰ ਦੇ ਅੰਦਰ ਇਹਦੇ ਵਿੱਚ ਉਹ ਕਰ ਰਹੇ ਹੋ ਛਾਣਬੀਨ ਕਰ ਰਹੇ ਤੇ ਮੋਬਾਈਲ ਨੂੰ ਜਿਹੜਾ ਵਾ ਕਰ ਰਹੇ ਆ ਚੈੱਕ ਸਾਰਾ। ਇਹ ਡ੍ਰੋਨ ਰਾਹੀਂ ਆ ਕੇ ਹੁਬੰਦ ਹਾਂਜੀ ਹਾਂਜੀ। ਡ੍ਰੋਨ। ਇਹ ਕਿੰਨੇ ਟਾਈਮ ਤੋਂ ਪਿੱਛੇ ਕੰਮ ਕਰ ਰਿਹਾ ਹੈ। ਦੇਖੋ 7-8 ਕਨਸਾਈਨਮੈਂਟਸ ਤੋਂ ਪਹਿਲਾਂ ਲਿਆ ਆ ਵਾ ਕਾਫੀ ਧੀਰ ਤੋਂ ਕਰ ਰਿਹਾ। ਸੋ ਇਹ ਬੇਸਿਕਲੀ ਕੰਮ ਕੀ ਕਰਦਾ ਸੀ ਇਹ ਬਿਲੜ ਕਿਸਮ ਦਾ ਹੈ ਇਸੇ ਕਿਸਮ ਦਾ ਹੀ ਸਮਗਰਹ ਨਾਲ ਸੰਬੰਧ ਹੈ ਇਹ ਜਿਹੜਾ ਬਾਹਰ ਤੋਂ ਮੰਗਵਾਇਆ ਸਮਾਨ ਜੀ